ਤੇਰੀ ਭੈਣ ਨੂੰ ਤੇਰੀ ਨੂੰ ਮਰ ਗਈ।
ਇੱਥੇ ਮਹਿਰੂਨ ਜਿਹੇ ਕਲਰ ਦਾ ਚੂੜਾ ਕਿਤੇ ਐ ਐਦਾਂ ਫੱਟਾ ਨਹੀਂ ਲੈਣਾ ਉਹਨੇ ਉਹਨੇ ਬਹਿਣਾ ਪਤਾ ਕਿੱਦਾਂ ਏਦਾਂ।
ਦੁੱਧ ਚੜਾ ਲੈਣਾ ਤੇਰੀ ਮਾਂ ਨੇ।
ਮੰਮੀ ਜੀ ਜਿਹੜੇ ਤੁਸੀਂ ਉਹ ਫੱਟਾ ਫੜਾਇਓ, ਜੇ ਕਿਤੇ ਬਹਿ ਨਾ ਹੋਵੇ, ਕਿਤੇ ਬਹਿ ਵੀ ਹੋ ਗਿਆ ਕਿਤੇ ਉਹਦੇ ਕੋਲ, ਉਹਨੇ ਏਦਾਂ ਲੈ ਕੇ ਬਹਿਣਾ ਐ, ਨਾਲੇ ਚੁੰਨੀ ਜੇ ਸਵਾਰੀ ਜਾਂਦੀ ਆ, ਹਟ ਜਾ, ਮਾਰੀ ਜਾਂਦੀ ਐ ਮੈਂ ਮੱਝ ਮੇਰੇ।
ਕੁੱਤਾ ਲੈ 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 ਲੈ, ਡਰਦੀ ਦਾ ਗੋਹਾ ਚੜਾਤਾ ਤਾਂ ਸ਼ਾਮ ਤੇ। ਗੋਪੀ ਓਏ, ਓ ਗੋਪੀ, ਓ ਗੋਪੀ, ਸ਼ਿਕਾਰ ਨਿਕਲਿਆ, ਛੇਤੀ ਆ ਜਾ, ਛੇਤੀ ਆ ਜਾ।
ਕੀ ਹੋਇਆ?
ਕੀ ਹੋਇਆ?
ਉਹ ਜਿਹੜਾ ਉਦਣ ਦੀ ਵੇਟ ਕਰਦੇ, ਛੇਤੀ ਕਰ, ਛੇਤੀ ਕਰ, ਛੇਤੀ।
ਸੱਪ ਸੁੱਪ ਕੀ ਹੋਇਆ? ਸੱਪ ਸੁੱਪ ਨਾ?
ਸੱਪ ਹੈ।
ਗੋਪੀ ਉਹਦੇ ਵਿੱਚ, ਉਹਦੇ ਪਿੱਛੇ ਆ, ਪਿੱਛੇ ਆ।
ਕੀ ਮੈਂ ਸੱਪ ਨਿਕਲਿਆ?
ਨਹੀਂ, ਮਾਮੀ ਮੂਸੀ।
ਕੀ ਉਹ ਕੀ ਹੁੰਦਾ? ਨਹੀਂ, ਕੀ ਕੀ ਆ? ਹੈ ਕੀ?
ਗੋਪੀ ਆ ਜਾ।
ਕੀ ਆ?
ਮਾਮੀ ਮੂਸੀ।
ਉਹ ਕੀ ਹੁੰਦਾ?
ਚੁੱਪ ਚੁੱਪ, ਬਿੱਲੇ ਬਦਮਾਸ਼ ਆ।
ਉਹ ਇਹ ਨਹੀਂ, ਮੈਂ ਕਹਿੰਦੀ ਕੋਈ ਚਾਦਰ ਚੁੱਦਰ ਲਿਆ, ਏਦਾਂ ਉੱਪਰ ਦੇ ਕੇ ਇੱਥੇ ਇਕੱਠੀ ਕਰਕੇ ਬਾਹਰ ਸੁੱਟਿਆ।
ਫੇ
ਮੇਰੀ ਗੱਲ ਮੰਨ ਲੈ ਗੋਪੀ, ਇੰਨਾ ਹੁਣ ਭੱਜ ਜਾਣਾ ਆ।
ਚੁੱਪ ਚੁੱਪ ਚੁੱਪ, ਓਏ ਚੁੱਪ ਤਾਂ ਕਰ।
ਉਹ ਤੇਜ਼ ਬਹੁਤ ਆ। ਆ ਪਹਿਲੇ ਟੋਕਰੀ ਚੱਕਾਂ। ਹਾਏ ਹਾਏ, ਗੰਦ ਖਾਨਾ।
ਓਏ ਉਹਨੇ ਭੱਜ ਜਾਣਾ ਏਦਾਂ।
ਚਾਟੀ ਨਾ ਭਲੇ ਪੁੱਲ ਭੱਜ ਜਾਣਾ।
ਓਏ ਯਾਰ ਤੁਸੀਂ ਚੁੱਪ ਯਾਰ, ਚੁੱਪ ਤਾਂ ਕਰੋ। ਜਿੱਦਾਂ ਤੁਸੀਂ ਭੈਣ ਦੇ ਰੌਲਾ ਪਾਉਂਦੇ ਆ, ਵੀਹਾਂ ਪਿੰਡਾਂ ਦੇ ਚੂਹਿਆਂ ਨੂੰ ਪਤਾ ਲੱਗ ਜੂਗਾ ਅੱਜ ਉੱਥੇ ਕੰਮ ਆਉਣ ਲੱਗਾ ਚੂਹੇ ਦਾ।
ਆ ਫੜੀ ਮਨ।
ਉਹ ਡੋਬੀ ਚੱਕ, ਚਾਟੀ ਚੱਕ, ਨਵੀਂ ਲਈ ਆ।
ਓਏ ਆ ਤਾਂ ਫੜ, ਉਹ ਜੇ ਠੰਡਾ ਪਾਣੀ ਪਾਤਾ।
ਨਹੀਂ ਤੇ ਲਿਆਉਂਗਾ ਤਾਂ ਪਊ। ਉਹਦੇ ਪਿੱਛੇ ਆ, ਚਾਟੀ ਦੇ ਨਹੀਂ, ਉਹ ਜਿਹੜਾ ਪਿੱਛੇ,
ਡਸਟਬਿਨ ਦੇ ਪਿੱਛੇ।
ਉਹਦੇ ਫੜ।
ਹਾਂ, ਡਸਟਬਿਨ ਦੇ ਪਿੱਛੇ ਆ ਤਾਕੀ 'ਚ।
ਅੱਛਾ।
ਹੁਣ ਤੁਸੀਂ ਸਾਰੇ ਜਣੇ ਜਾਂ ਤਾਂ ਇੱਕ ਅੱਧਾ ਝਾੜੂ ਝੂੜੂ ਲੈ ਆਓ।
ਝਾੜੂ ਨਹੀਂ, ਜਾਂ ਚਾਦਰ ਲੈਣ ਉੱਪਰ ਸੱਟ ਕੇ
ਹਾਂ,
ਓਏ ਆਹੋ, ਏਦਾਂ ਲਾ ਹੱਥ ਨਾਲ
ਏਦਾਂ ਇਕੱਠੀ ਕਰ ਦੋ।
ਜਾਂ ਲੈ ਚਾਦਰ ਲਿਆ ਫਿਰ।
ਚੱਕ। ਆਹ ਪੌਣਾ ਲੈ ਲੈ।
ਹੂੰ, ਇੱਥੇ ਚਾਦਰਾਂ ਦੀਆਂ ਗੱਲਾਂ ਚੱਲਦੀਆਂ ਕਿਤੇ ਪਾਣੀ ਵਾਹ ਲੱਗਦਾ ਸੀ।
ਡਕਾਰ ਜਾ। ਮੈਂ ਕਿਹਾ ਖਰੇ ਕੋਈ ਸੱਪ ਸੁੱਪ ਆ ਗਿਆ।
ਆਈ ਲੋ ਨਹੀਂ ਆਇਆ ਤਾਂ ਹੈ ਨਹੀਂ ਲੱਗਦੀ ਮੈਨੂੰ।
ਹੁਣ ਨਿਕਲ ਗਈ ਹੋਣੀ ਉਹਨੇ ਟਾਈਮ ਨੂੰ।
ਚੂਹੀ ਦੇਵਤੇ ਕਹਿੰਦਾ ਚੂਹੀ ਕਹਿ ਸਕਦੇ ਆ ਜੇ ਇਹ ਚ ਚੂਹੀ
ਨਹੀਂ,
ਆ ਕੇ ਮਾਸੀ ਮੂਹੀ, ਮੈਂ ਕਿਹਾ ਪਤਾ ਨਹੀਂ ਕੀ।
ਨਹੀਂ ਕਹਿਣਾ।
ਮਾਮੀ ਮੂਸੀ ਕਹੀਦਾ ਹੁੰਦਾ।
ਅੱਛਾ, ਮਾਮੀ ਮੂਸੀ।
ਕਿਉਂ?
ਉਹ ਮਾਮੀ ਇਹਨਾਂ
ਮਾਮੀ
ਮਾਮੀ ਉਹ ਗਈ ਚਲੀ ਜਿਹੜੀ ਮਾਮੀ।
ਮਾਮੀ ਇਹਦੀ ਇਦਾਂ ਦੀ ਹੈ ਚੂਹੀ ਵਰਗੀ।
ਗੋਪੀ ਪਤਾ ਕੀ ਕਰ, ਨਹੀਂ ਨੁਕਸਾਨ ਕਰ ਦਿੰਦੀ ਹੁੰਦੀ ਆ।
ਨਹੀਂ, ਚੂਹੀ ਨਹੀਂ ਕਹਿਣਾ। ਹਾਂ, ਅੱਛਾ, ਮਾਮੀ ਮੂਸੀ।
ਬਹੁਤ ਹੋਏਗਾ।
ਹੁਣ ਉਹ ਚੱਕ ਉੱਥੋਂ
ਹੁਣ ਤੋਂ ਡਸਟਬਿਨ
ਆ
ਜੇ ਹਨਾ ਗੋਪੀ, ਇੱਕ ਇੱਕ ਤੈਨੂੰ ਗੱਲ ਦੱਸ ਦਿੰਦੀ ਆ, ਮੇਰੀ ਗੱਲ ਸੁਣ ਲੈ ਧਿਆਨ ਨਾਲ।
ਚ
ਹੂੰ,
ਜੇ ਨਿਕਲ ਗਈ ਤੇ
ਮਰਦ ਵਾ ਨਾ ਜੇ ਤੂੰ ਮਰਦ,
ਚਪਲਾਂ ਬਹੁਤ ਪੈਣੀਆਂ।
ਚੱਪਲਾਂ ਬਹੁਤ ਪੈਣੀ ਆ ਜੇ ਤਾਂ ਤੂੰ ਫੜਨਾ ਹੋਈ, ਇੰਨਾ ਮੈਂ ਤੈਨੂੰ ਦੱਸ ਦੂੰਗੀ।
ਚੱਪਲ ਵੀ ਰੱਖ ਹੱਥ 'ਚ।
ਆ ਦੇ ਆ
ਰੋਕ ਲਾ।
ਨਹੀਂ, ਚੱਪਲ ਰੱਖ।
ਨਹੀਂ ਨਹੀਂ, ਕੋਈ ਮਾਤਾ ਛੱਡ ਦੀ
ਚੱਪਲ ਤੇਰੇ ਮਾਰੂ,
ਨਹੀਂ,
ਇਹਦੇ ਥੋੜੀ ਚੂਹੀ ਦੇ ਮਾਰ।
ਮੈਂ ਭੱਜਣ ਦੀ ਤਿਆਰੀ ਚ ਵਾਂ ਫੁੱਲ।
ਲੈ, ਉਹ ਕਿਹੜਾ ਵੜ ਚੱਲੀ ਗਾ।
ਉਹ ਚੱਕ ਉੱਥੋਂ
ਇੱਕ ਮਿੰਟ।
ਗੋਪੀ, ਫੜ ਲਈ ਵੇ, ਪਤਾ ਲੱਗੂ ਵੀ ਹਾਂ ਰਾ- ਜੇ ਬੀਬੀ ਜਸਵੀਰ ਕੌਰ ਦਾ ਪੁੱਤ ਵਾ।
ਚੱਲ ਚੱਲ, ਏਦਾਂ ਯਾਰ ਨਿਕਲ ਜਾਣੀ ਜਦੋਂ ਤੂੰ ਕਰਦਾ। ਉਹ ਰਹੀ ਓਏ।
ਨੂੰ ਤੇਰੀ ਨੂੰ ਮਰ ਗਈ।
ਤੇਰਾ ਬਿੱਲੇ ਮੈਨੂੰ ਮਾਰ।
ਫੜ ਲਾ, ਫੜ ਲਾ, ਫੜ ਲਾ, ਫੜ ਲਾ।
ਤੂੰ ਤੂੰ ਬਿੱਲੇ ਨੂੰ ਜਾਣਦੀ? ਬਿੱਲੇ ਬਿੱਲੇ ਨੂੰ ਜਾਣਦੀ? ਅਰੇ ਪੁੱਛਾ, ਅਰੇ ਪੁੱਛਾ, ਤੂੰ ਬਿੱਲੇ ਨੂੰ ਜਾਣਦੀ?
ਬਿੱਲੇ ਨੇ ਤਾਂ ਆ ਕਹਿੰਦੀ ਮੈਂ ਆਪਣੀ ਜਾਨ ਬਚਾਉਣੀ, ਤੂੰ ਬਿੱਲੇ ਦੀ ਗੱਲ ਕਰਨੀ ਆ।
ਤੂੰ ਬਿੱਲੇ ਨੂੰ ਨਹੀਂ
ਨਹੀਂ, ਹੁਣ ਤੇਰੇ ਤੇਰੇ ਹੱਥ 'ਚ ਵਾ।
ਗੋਪੀ, ਇੱਦਾਂ ਹੀ ਇਕੱਠੀ ਕਰ ਲੈ, ਨਿਕਲ ਨਾ ਜਾਵੇ ਵਿੱਚੋਂ। ਏਦਾਂ ਕਰੋੜ ਲੈ, ਸਵਾਰ ਕੇ ਕਰੋੜ ਲੈ, ਸਵਾਰ ਕੇ।
ਮਾਤਾ ਇੱਧਰ ਨੂੰ ਨਾ ਆਇਓ।
ਮੈਂ ਡੋਰ ਖੋਲਦੀ ਆ।
ਨਹੀਂ, ਤੂੰ ਬਿੱਲੇ ਨੂੰ ਜਾਣਦੀ?
ਆ ਬਿੱਲੇ ਨੇ ਛੱਡ, ਇਹਨੇ ਤਾਂ ਕੰਮ ਖਰਾਬ ਕੀਤਾ ਆ।
ਨਹੀਂ, ਬਿੱਲ ਪੁੱਛਿਆ, ਤੂੰ ਬਿੱਲੇ ਨੂੰ ਜਾਣਦੀ?
ਉਹ ਨਹੀਂ ਭਰਾਵਾ, ਤਾਂ ਬਿੱਲੇ ਕਰਦੇ ਕਰਦੇ ਨਾਲ ਭਜਾ ਲੈਣੀ ਆ।
ਮਾੜਾ ਪੁੱਛ ਕੋਲੇ ਕੋਲੇ, ਮਾੜਾ ਕੋਲੇ ਆ ਕੇ ਪੁੱਛ, ਮਾੜਾ ਜਿਹਾ ਕੋਲੇ।
ਤੈਨੂੰ ਮੈਂ ਦੱਸਤਾ।
ਤੂੰ ਬਿੱਲੇ ਨੂੰ ਜਾਣਦੀ? ਬਿੱਲੇ ਹੈ ਕਿੱਥੇ? ਇੱਥੇ ਨਹੀਂ ਹੈ।
ਆ ਗੋਪੀ, ਇੱਦਾਂ ਇਕੱਠੀ ਕਰ, ਇੱਦਾਂ ਇੱਦਾਂ ਇਕੱਠੀ
ਚੀਂ ਚੀਂ ਦੀ
ਉਹ ਭੈਣ ਚ ਪਰੇ
ਕਰ ਕੰਧ ਦੇ ਨਾਲ।
ਆਵਾਜ਼ ਜੀ ਆ ਜਾਣੀ, ਚੀਂ ਚੀਂ ਦੀ ਆਵਾਜ਼ ਆਉਣੀ ਚਾਹੀਦੀ ਮੜੀ।
ਨਹੀਂ ਨਹੀਂ ਨਹੀਂ,
ਨੱਪ
ਲੈ ਮਾਰਨੀ ਥੋੜੀ ਆ।
ਕਿਤੇ ਨਹੀਂ ਗਈ, ਵਿੱਚੇ ਹੀ ਆ, ਬਾਹਰ ਨਹੀਂ ਨਹੀਂ ਹੈਗੀ। ਇੱਥੇ ਇਕੱਠੀ ਕਰ ਲੈ, ਕਰ ਲੈ, ਕਰ ਲੈ, ਕਰ ਲੈ।
ਚੱਪਲ ਤਾਂ ਚੱਕ, ਚੱਪਲ ਚੱਪਲ
ਹੈ? ਚੱਪਲ ਮਾਰਨੀ ਖੜੀ ਆ।
ਯਾਰ।
ਬੰਦ ਬੌਂਦਲ, ਤੂੰ ਬੌਂਦਲੂਗੀ ਤਾਂ ਸਹੀ, ਸਾਹ ਤਾਂ ਨਿਕਲੂਗੇ ਥੋੜੇ ਬਹੁਤ।
ਨਹੀਂ ਗੋਪੀ, ਇਹਨੂੰ ਕ- ਚਾਦਰ ਨੂੰ ਏਦਾਂ ਇਕੱਠੀ ਕਰ ਲੈ, ਮੇਰੀ ਗੱਲ ਮੰਨ ਲਾ। ਏਦਾਂ ਏਦਾਂ ਕਰੋੜ ਕੇ
ਆ ਲੈ।
ਕੱਟ ਲੈ, ਕੱਟ ਲੈ, ਇੱਥੇ ਇੱਥੇ ਕੱਟ ਲੈ, ਕੱਟ ਲੈ, ਕੱਟ ਲੈ ਗੋਪੀ, ਕੱਟ ਲੈ, ਕੱਟ ਲੈ, ਇੱਥੇ ਇੱਥੇ ਕੱਟ ਲੈ, ਨਿਕਲ ਨਾ ਜਾਵੇ।
ਓਏ, ਤੂੰ ਬਿੱਲੇ ਨੂੰ ਨਹੀਂ ਜਾਣਦੀ, ਪਰੇ ਹੋ ਜਾ।
ਇੱਥੇ ਵਾਲਾ, ਇੱਥੇ ਇੱਥੇ ਵਾਲਾ, ਇੱਥੇ
ਓ
ਓਏ ਆ ਓਏ,
ਇੱਥੇ ਵਾਲਾ, ਇੱਥੇ ਵਾਲਾ। ਯਾਰ ਗੋਪੀ, ਮੰਨ ਲੈ ਮੇਰੀ ਗੱਲ, ਅਸੀਂ ਤਾਂ ਸ਼ਿਕਾਰ ਹੋ ਕੇ ਆਏ ਆ।
ਯਾਰ ਪੌਣਾ ਪੈ ਜੋ
ਲੈ ਲੈ, ਇਹਨੇ ਕੰਮ ਖਰਾਬ ਕਰਨਾ ਇਹਨੇ।
ਹੱਥਾਂ ਨੂੰ ਯਾਰ ਕਰਾ ਦੂੰ।
ਛੱਡ ਯਾਰ, ਛੱਡ ਦੇ।
ਤੂੰ ਚੁੱਪ ਕਰ ਜਾ, ਤੂੰ ਬਿੱਲੇ ਨੂੰ
ਤੇਰਾ ਝਾੜੂ ਦਾ ਪਿਛਲਾ ਪਾਸਾ ਤੇਰੀ ਉਹ ਢੂਈ ਚ ਭਰਾਉਂ ਜਿਹੜਾ ਯਾਦ ਕਰੂੰਗਾ, ਤੈਨੂੰ ਦੱਸਤਾ ਮੈਂ।
ਆ ਆ ਲੈ ਆ ਲੈ ਆ ਲੈ ਟੱਪ।
ਬਸ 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 ਬਸ, ਬੰਦ ਕਰ।
ਤੂੰ ਬਿੱਲੇ
ਯਾ
ਓਏ ਆਪਾਂ ਜਿੱਤ ਗਏ ਓਏ।
ਬਸ ਆਉ ਹੱਥ ਤੇ ਵੱਜ ਗਿਆ।
ਆ ਲੈ ਲੈ।
ਓਏ ਆਉਣਾ ਨਿਕਲ ਜਾ ਬਾਹਰ ਹੈ। ਕੋਈ ਨਹੀਂ, ਕੋਈ ਨਹੀਂ ਆਇਆ, ਕੋਈ ਨਹੀਂ ਆਇਆ, ਬਾਹਰ ਆਇਆ।
ਬਾਹਰ ਚੱਲ ਚੱਲ।
ਓਏ ਫਲੋਰ ਫਲੋਰ ਚ ਹੱਥ ਵੱਜਾ।
ਕੋਈ ਨਹੀਂ, ਕੋਈ ਨਹੀਂ।
ਹੋਰ ਚ ਵੱਜ ਗਿਆ। ਦੇਖੀ ਦੇਖੀ।
ਮੇਰਾ ਹੱਥ ਲੱਗਾ।
ਯਾਰ, ਇਹ ਆਈ ਕਿੱਧਰ ਸੀ ਉਹ?
ਇਹ ਆਈ ਖੈਰ ਖਾਂਦੀ ਆਈ ਆ। ਹਾਏ ਬਿੱਲੇ ਬਤਾ
ਉਹ ਉੱਧਰ ਲੈ ਜਾ, ਬਾਹਰ ਬਾਹਰ, ਇੱਥੇ ਨਹੀਂ।
ਆ ਉਧਰ ਹੀ।
ਉਹ ਨਹੀਂ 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 ਨਹੀਂ, ਉੱਧਰ ਉੱਧਰ ਉੱਧਰ।
ਤੂੰ ਬਿੱਲੇ ਨੂੰ ਜਾਣਦੀ?
ਮੈਂ ਬਿੱਲੇ ਨੂੰ ਨਹੀਂ ਜਾਣਦੀ। ਤੇਰਾ ਬਿੱਲਾ ਨਾ ਹੋਇਆ, ਘੰਟਾ ਹੋ ਗਿਆ ਤੈਨੂੰ ਬਿੱਲਾ ਬਿੱਲੇ ਦਾ ਸਰ ਕਰਦੇ ਨੂੰ। ਯਾਰ ਬੜੀ ਕਿੱਧਰ ਸੀ ਉਹ?
ਖੜ ਜਾ ਇੱਕ ਮਿੰਟ, ਇਹ ਤਾਂ ਠੀਕ ਆ ਹੁਣ।
ਮੇਰੇ ਤਾਂ ਬਹੁਤ ਜ਼ੋਰ ਨਾਲ ਵੱਜੀ ਸਾਲੀ, ਮਾਰਨੀ ਇੱਥੇ ਸੀ, ਵੱਜ ਕਿਤੇ ਉਧਰ ਹੀ ਗਈ। ਬੈਟਰੀ ਜਗਾ।
ਉੱਧਰ ਚੱਲ, ਉੱਧਰ ਉੱਧਰ।
ਤੂੰ ਤੂੰ ਬਿੱਲੇ ਨੂੰ ਜਾਣਦੀ?
ਇੱਥੇ ਨਹੀਂ ਛੱਡਣੀ। ਚੱਲ ਚੱਲ, ਲੈ ਜਾ, ਲੈ ਜਾ, ਲੈ ਜਾ। ਦੇਖਣੀ ਆ ਵੀ ਹੈ ਕੀ ਹੈ।
ਸਾਲਾ ਘਰ ਆ ਕਿ ਚਿੜੀਆ ਘਰ ਆ? ਕਦੀ ਸੱਪ ਨਿਕਲਦੇ ਆ, ਕਦੀ ਚੂਹੇ ਨਿਕਲਦੇ ਆ।
ਹਾਂ, ਉਹ ਛਿਪਕਲੀ ਵੀ ਬੈਠੀ ਉਹ।
ਅਰੀ ਭੈਣ, ਉਹ ਆ ਗਿਆ।
ਮੈਂ ਕਹਿਣਾ ਚਿੜੀਆ ਘਰ ਵੱਧ, ਘਰ ਘੱਟ।
ਯਾਰ ਗੋਪੀ, ਤੈਂ ਇੱਥੇ ਹੀ ਕਾਹਦਾ ਕੰਮ ਕਰ ਲੈਣਾ ਮੈਨੂੰ ਲੱਗਦਾ।
ਮੈਂ ਕਹਿੰਦਾ ਲਾਈ ਬਹੁਤ ਘੋਟ ਕੇ ਜਾਂਦਾ ਲੈ ਗਿਆ।
ਚੱਲ ਚੱਲ ਚੱਲ।
ਕਿੱਥੇ ਛੱਡਣੀ, ਕਿੱਥੇ ਆ?
ਇੱਧਰ ਰਾਹ 'ਚ ਛੱਡ ਦੇ, ਇੱਥੇ ਛੱਡ ਦੇ,
ਇਹਨੂੰ ਪੁੱਛੀ ਹੁਣ ਤੂੰ ਬਿੱਲੇ ਨੂੰ ਜਾਣਦੀ?
ਨਹੀਂ ਛੱਡ ਦੇ, ਛੱਡ ਦੇ।
ਅੱਛਾ,
ਹੈ ਆਈ ਵੀ ਆ, ਦੇਖ ਵੀ ਲਵੋ, ਘਾਹ 'ਚ ਲੱਗਾ ਆ, ਪਹਿਲਾਂ ਪਤਾ ਵੀ ਲੱਗੇ ਹੈਗੀ ਵੀ ਆ।
ਕੁਛ ਹੋਰ ਨਾ ਭਰਾਵਾ ਨਿਕਲ ਆਵੇ।
ਹੋਰ ਨੂੰ ਆ ਰੇ, ਤੂੰ ਬਿੱਲੇ ਨੂੰ ਜਾਣਦੀ?
ਆ ਰਹੇ ਆ ਗਈ।
ਕਿੱਡੀ ਕੁ ਸੀ?
ਛੋਟੀ ਜਿਹੀ ਸੀ,
ਨਿੱਕੀ ਜੀ ਸੀ।
ਹੈਂ?
ਆਪਾਂ ਜਿੱਤ ਗਏ ਗੋਪੀ।
ਛੋਟੀ ਜਿਹੀ ਸੀ, ਜਿੱਤ ਗਿਆ ਜਿੰਦੀ ਜਿੰਦੀ ਛੱਡਤੀ ਜਿੰਦੀ। ਬਿੱਲੇ ਨੂੰ ਜਾਣਦੀ?
ਤੂੰ ਸ਼ੁਕਰ ਆ ਜਿੱਤ ਗਏ ਨੇ, ਤੇ ਥਪੇੜੇ ਬਹੁਤ ਵੱਜਣੇ ਸੀ।
ਸਹੀ ਗੱਲ ਆ।
ਯੋ ਬੰਦਾ ਕਾਹਦਾ ਜਾਂਦਾ ਕਿ ਚੂਹੀ ਨਹੀਂ ਫੜ ਹੋਈ ਤੇਰੇ ਕੋਲੋਂ।
ਉਹ ਮੈਨੇ ਫੜੀ ਵੀ ਛਿੱਤਰਾਂ ਤੋਂ ਡਰਦੇ ਨੇ।
ਨਹੀਂ, ਤੂੰ ਮੇਰੇ ਥੱਪੜੇ ਤੇ
ਤੂੰ ਬੰਦਾ ਸੀ ਦੱਸਾਂ ਏਦਾਂ।
ਮੈਂ ਕਿਹਾ ਉਹਨੇ ਫੜੀ ਵੀ ਛਿੱਤਰਾਂ ਤੋਂ ਡਰਦੇ ਨੇ।
ਓਏ ਓਏ ਆ ਸਾਢੇ ਪੰਜ ਸੌ ਦਾ ਆਇਆ ਹਰਾਮ ਦਿਆ, ਜਿਹੜਾ ਮਾਰਿਆ ਚੱਕ ਕੇ।
ਜਾ ਕਰਾ ਲਾ, ਜਾ ਕਰਾ ਲਾ ਫਿਰ। ਭੈਣ ਚੋ ਇਹੀ ਕਰਤੀ ਨਾ ਬਿੱਲੇ ਬਦਮਾਸ਼ ਵਾਲੀ ਗੱਲ।
ਬਿੱਲਾ ਬਦਮਾਸ਼।
ਆ ਡੱਡੂ ਵੀ ਫੜ ਲਾ। ਆ ਆ ਗਿਆ।
ਨਹੀਂ, ਤੂੰ ਜਾਣਦੀ ਬਿੱਲੇ ਨੂੰ?
ਉਹ ਤੂੰ ਗੋਪੀ ਮੇਰਾ ਐਟੀਟਿਊਡ ਕਰਤਾ ਤੂੰ ਮੈਨੂੰ ਬਿੱਲਾ ਬਿੱਲਾ।
ਆਈ ਤਾਂ ਬੇ ਜੱਟ
ਉਹ ਮੈਂ ਕਿਹਾ ਖਰੇ ਪਤਾ ਨਹੀਂ ਕੀ ਆ ਗਿਆ ਜਿਹੜਾ ਇੱਕੋ ਦਮ। ਮੈਂ ਕਿਹਾ ਸੱਪ ਸੁੱਪ ਆ ਗਿਆ ਜਿਹੜਾ ਏਦਾਂ ਕਰੀ ਜਾਂਦਾ।
ਮੈਨੂੰ ਇਦਾਂ ਹੀ ਲੱਗਾ।
ਗੋਪੀ ਸ਼ਿਕਾਰ ਆ ਗਿਆ, ਮੈਂ ਤਾਂ ਕਹਿੰਦਾ ਸ਼ਿਕਾਰ ਆ ਗਿਆ।
ਭੈਣ ਚੋ ਤਾਂ ਕੁੱਤ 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 ਕਰੇ, ਪਰ ਇਹ ਗੱਲ ਆਪਾਂ ਜਾਨ ਨਹੀਂ ਲਈ, ਏਦਾਂ ਹੀ ਛੱਡ ਕੇ ਆਂਦੀ ਇਸ ਕੋਲੋਂ ਆਪਾਂ ਨਹੀਂ ਛੱਡਦੇ ਆ ਬਈ। ਯਾਰ ਉਹ ਵੀ ਜੀਵ ਆ ਵਿਚਾਰੇ, ਆਏ ਆ ਰਹਿਣ। ਕਿਉਂ ਕੀ ਗੱਲ ਸਾਨੂੰ ਕੀ ਗੱਲ ਸੇਮੋ ਦੀ ਗੱਲ ਕਰਦੇ ਹੁੰਦੇ,
ਕੀ ਹੋ ਗਿਆ?
ਹੈਂ?
ਇਹ ਸੇਮੋ ਦੀ ਗੱਲ ਕਰਦੇ ਹੁੰਦੇ ਤੇ ਦੁਕਾਨ ਹੈ ਮਤਲਬ ਆਟੇ ਆਟੇ 'ਚ ਲੂਣ ਨਹੀਂ ਜਾਣਦੀ। ਸਾਇਆ ਤੁਹਾਡੇ ਵੀ ਆਈ ਹਾਲ ਆ ਹੈ ਭੈਣ ਦੀ ਆ ਇਹ ਕਹਾਣੀ ਕਰ ਕਰਦੀ ਹੈ ਇਹ ਨਾ।
ਹੋਰ ਭਰਾਵਾ ਏਦਾਂ ਹੀ ਆ,
ਤੇ ਉਹ ਤਾਂ ਕੀ ਮਤਲਬ ਕੀ ਮਿਲਿਆ ਤੈਨੂੰ? ਕੋਈ ਨਾਮ ਦਾ ਟੱਕਰ? ਜੁੱਤੀਆਂ ਦਿੱਤੀਆਂ ਤੈਨੂੰ ਆਉਂਦੇ ਨੇ, ਕੱਲੇ ਕੱਲੇ ਨੇ ਤੇਰੇ ਭੇ ਭੇ ਮਾਰੀਆਂ। ਸਿੱਧੀ ਗੱਲ ਮਤਲਬ ਮੂੰਹ ਤੇ,
ਏਦਾਂ ਹੀ ਬਈ।
ਮੇਰਾ ਸੱਚੀ ਦੱਸਾਂ,
ਮੇਰੇ ਕੋਲ ਸਾਜ ਨਾਲ ਗੱਲ ਲਕੋ ਨਹੀਂ ਹੁੰਦਾ, ਮੇਰੇ ਕੋਲ ਗੱਲ ਮੂੰਹ ਤੇ ਹੁੰਦੀ ਅਗਲੇ ਦੇ।
ਮੇਰਾ ਲੂਣ ਹਰਾਮ ਆ,
ਲੂਣ ਹਰਾਮ ਆ ਤੈਨੂੰ ਭੈਣ ਜੋ ਆਪਣੇ ਨਿਆਣੇ ਦੂਜੇ ਲੱਗਦੇ ਆ ਜ਼ਹਿਰ, ਤੇਰਾ ਸੈਰ ਦਾ ਸਾਈਂ ਤੈਨੂੰ ਜ਼ਹਿਰ ਲੱਗਦਾ।
ਮੇਰਾ ਲੂਣ ਹਰਾਮ ਆ, ਚਾਹੇ ਮੈਂ ਆਪਣਿਆਂ ਦਾ ਕਰ ਲਵਾਂ ਚਾਹੇ ਮੈਂ।
ਉਹ ਕਹਿੰਦਾ ਕਾਲਾ ਹਿੱਟ ਮਾਰਦੇ, ਮੈਂ ਕਿਹਾ ਇਹ ਉੱਦੇ ਤੇਰੇ ਤੇ ਵੀ ਮਾਰਨਾ ਚਾਹੁੰਦੀ ਆ ਕਾਲਾ ਹਿੱਟ, ਕਿਤੇ ਫੁੱਲ ਭੁਲੇਖੇ ਆਪਣੇ ਕਮਰੇ 'ਚ ਨਾ ਮਰਾ ਮਰੂ ਲਈ।
ਗੱਲ ਸਹੀ ਹੈ।
ਤੂੰ ਇੰਨੀ ਨਫ਼ਰਤ ਉਹਦੇ ਹੋਰ ਪੈਦਾ ਕਰਾਈ ਜਾਂਦਾ ਆ।
ਅੱਗੇ ਤੇ ਮੈਂ ਕਹਿੰਦਾ ਪਿਆਰ ਦੇ ਉਹਦੇ ਅੰਦਰ ਚੰਡੋਲ ਝੂਟਦੇ ਆ ਹਨਾ, ਜਿਹੜੇ ਪੀਂਘਾਂ ਪਾ ਪਾ ਕਦੀ ਇੱਧਰ ਨੂੰ ਲਹਾਰਾ ਲੈਂਦੇ, ਕਦੀ ਇੱਧਰ ਨੂੰ ਲਹਾਰਾ ਲੈਂਦੇ ਆ। ਨਫ਼ਰਤ ਪੈਦਾ ਹਾਏ ਇਸ ਉਮਰ ਆ ਕੇ ਵੀ ਤੁਸੀਂ ਯਾਰ ਟਲ ਜੋ, ਭੈਣ ਚੋ ਸ਼ਰਮ ਆਉਂਦੀ ਆ ਕਿਤੇ ਸਾਡੀ, ਕਿਤੇ ਥੋਪੜੀ ਦਿਖਾਓ ਕਿਤੇ ਕੁੜੀ ਵਾਲਿਆਂ ਨੂੰ, ਭੈਣ ਚੋ ਮੱਝਾਂ ਨੂੰ ਦਿਖਾ।
ਨਹੀਂ ਕਦੀ ਕਦੀ
ਲੋਕੀ ਇਹਦੇ ਘਰੇ ਰਿਸ਼ਤੇ ਲੈ ਕੇ ਜਾਂਦੇ, ਸਾਡੇ ਘਰੇ ਪਤਾ ਕੀ ਚੱਲਦਾ ਆ?
ਹਾਂ,
ਫਲਾਨੀ ਜਗ੍ਹਾ ਮੱਝ ਆ, ਆ ਜਾ ਦੇਖ ਆਈਏ ਕਿੱਦਾਂ ਦੀ ਆ ਕਿੱਦਾਂ ਦੀ ਨਹੀਂ।
ਤੇ ਤੂੰ ਨਹੀਂ ਮੰਨਦਾ ਵਿਆਹ
ਆਹ ਤੁਹਾਡਾ ਹਾਲ
ਤੇਰਾ ਵਪਾਰ ਜਗਾਉਂਦੇ ਆ
ਨੂੰ, ਅਸੀਂ ਕੀ ਕਰ ਸਕਦੇ ਆ?
ਨਾ।
ਆ ਤੂੰ ਨਹੀਂ ਮੰਨਦਾ ਬਈ।
ਉੱਤੋਂ ਦੀ ਕਹਿ ਦਿੰਦੇ ਆ, ਜਦੋਂ ਮੈਂ ਕਹਿ ਦਿੰਦਾ ਕਿ ਜੇ ਹੁਣ ਕਰਾ ਦੋ, ਹੁਣ ਮੇਰੀ ਉਮਰ ਹੈਗੀ ਆ, ਚਲ ਉਦੋਂ ਤੇ ਮੈਨੂੰ ਭੋਲ ਸੀ ਬਥੇਰਾ, ਉਦੋਂ ਜ਼ੋਰ ਲਾਇਆ, ਉਦੋਂ ਤੁਸੀਂ ਨਹੀਂ ਮੰਨਿਆ, ਹੁਣ ਮੇਰੀ ਹਿਸਾਬ ਨਾਲ
ਵੀ ਹੁਣ ਕੀ ਹੋ
ਸਾਜਨ,
ਕੁੜੀ ਵਾਲੇ ਤਾਂ ਕਹਿੰਦੇ
ਗਿਆ?
ਸਿਆਣੇ ਕਹਿੰਦੇ ਹੁੰਦੇ ਆ ਜਾਂ ਜਦੇ ਜਾਂ ਕਦੇ,
ਆ ਸਾਡੇ ਤਾਂ ਹੁਣ ਕਦੇ ਹੀ ਰਹਿ ਗਏ ਆ ਨਾ।
ਹਨਾ? ਜੇ ਤੂੰ ਮੰਨਦਾ ਉਦੋਂ ਮਹੀਨੇ ਰਿਸ਼ਤੇ ਆਏ, ਕੁੜੀ ਨੇ ਕਿੰਨਾ ਕਿਹਾ, ਤਾਂ ਮੈਂ ਤੂੰ ਹੁਣ ਨੂੰ ਤੇਰੇ ਇੱਥੇ ਜ- ਚੂੜੇ ਵਾਲੀ ਨਾ ਛਣ ਛਣ ਤੇਰੇ ਮਗਰ ਕਰਦੀ ਫਿਰਦੀ, ਝਾਂਜਰਾ ਛਣਕ ਛਣਕ ਕਰਦੀ।
ਉਹਦੇ ਭਾਂ ਜੋ ਧਰਮ ਨਾਲ ਕਿਤੇ ਨਾ ਸੱਚੀ ਕਹਿਣਾ ਲਾਲ ਜਿਹਾ ਸੂਟ ਪਾਇਆ ਹੋਵੇ ਸੂਹੇ ਰੰਗ ਦਾ, ਕਿਤੇ ਆ ਇੱਥੇ ਮਹਿਰੂਨ ਜਿਹੇ ਕਲਰ ਦਾ ਚੂੜਾ ਕਿਤੇ ਐ ਐਦਾਂ ਫੱਟਾ ਨਹੀਂ ਲੈਣਾ ਉਹਨੇ, ਉਹਨੇ ਬਹਿਣਾ ਪਤਾ ਕਿੱਦਾਂ ਏਦਾਂ
ਓਏ ਹੋਏ, ਦੁੱਧ ਚੜਾ ਲੈਣਾ ਤੇਰੀ ਮਾਂ ਨੇ।
ਮੰਮੀ ਜੀ ਇੱਧਰ ਤੁਸੀਂ ਆਓ, ਫੁੱਟਾ ਫੜਾਇਓ, ਜੇ ਕਿਤੇ ਬਹਿ ਨਾ ਹੋਵੇ, ਕਿਤੇ ਬਹਿ ਵੀ ਹੋ ਗਿਆ ਕਿਤੇ ਉਹਦੇ ਕੋਲ ਉਹਦੇ ਇਦਾਂ ਲੈ ਕੇ ਬਹਿਣਾ, ਐ ਨਾਲੇ ਚੁੰਨੀ ਜੇ ਸਵਾਰੀ ਜਾਂਦੀ ਆ, ਹਟ ਜਾ ਮਾਰੀ ਜਾਂਦੀ ਐ।
ਕੁੱਤਾ ਨਾ ਹੋਵੇ ਤਾਂ।
ਮੈਂ ਮੱਝ ਮੇਰੇ ਮੇਰੇ ਯਾਰ ਕਿਤੇ ਉਧਰ ਕਿਤੇ ਤੂੜੀ ਦੀ ਪੰਡ ਕਿਤੇ ਰਲਾਉਂਦੇ ਹੋਣਾ ਕਿਤੇ, ਸਵਰਗ ਹੀ ਜ਼ਿੰਦਗੀ ਭੈ ਚੋ ਚੰਡੂਲੇ ਹੀ ਸ਼ੂਟ ਹੋਣ ਵਾਲੇ।
ਤੇ ਉਹ ਅੱਗੇ ਨਹੀਂ ਦੁੱਧ ਦੇ ਕੇ ਰਾਜੀ।
ਮੱਝ ਨਾ ਟਪਾ ਦੀ ਭਰਾਵਾ, ਇੱਧਰ ਬੈਠਾ ਵੀ
ਓਏ ਨਹੀਂ
ਨਹੀਂ ਸਾਜਨ, ਮੇਰੀ
ਕਸੂਤੇ ਮੈਂ।
ਤਾਂ ਇਹ ਮੈਨੂੰ ਪਤਾ, ਜਦੋਂ ਮੇਰੀ ਕਿਤੇ ਗੱਲਬਾਤ ਚੱਲਦੀ ਆ ਨਾ, ਇਹ ਨਹੀਂ ਟੱਪਦੀਆਂ ਇਹ ਗੱਲ, ਇਹ ਸਵਰਗਾਂ ਨਾਲ ਹੀ ਗੱਲਾਂ ਲੱਗੀਆਂ ਹੁੰਦੀਆਂ ਕਿਤੇ, ਤੈਨੂੰ ਨਹੀਂ ਪਤਾ ਇਹ ਛੜਿਆਂ ਦੀ ਕਿਤੇ ਇਹ ਹੈ ਨਾ।
ਗੱਲ ਸੁਣ। ਨਹੀਂ, ਤੂੰ ਕੀ ਸਾ ਕਿ ਤੇਰੇ ਮੱਬੜਾ ਦਿਲ ਦੇ ਵਿੱਚੋਂ ਕੱਢ ਦੇ ਵੀ ਜਿਹੜੀ ਤੇਰੀ ਕੋਈ ਵਹੁਟੀ ਆਊਗੀ ਤੇ ਧਾਰਾਂ ਚੋਣ ਲੱਗੂਗੀ।
ਲੈ ਇਹ ਤੂੰ ਮਬੜਾ ਕੱਢ ਦੇ, ਮੈਂ ਤਾਂ ਗੋਹਾ ਵੀ ਚੁਕਾ ਲੂੰ ਉਹਦੇ ਕੋਲੋਂ।
ਲੈ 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 ਲਈ, ਲੈ ਲਈ।
ਆ ਸਾਰੀਆਂ ਤੇਰੇ ਵਰਗੀਆਂ ਨਹੀਂ ਹੋ ਗਈਆਂ, ਸਾਡੇ ਬੁੜੇ ਦੇ ਤੂੰ ਸਿਰ ਤੇ ਰਾਜ ਕੀਤਾ।
ਜਦੋਂ
ਮਾਂ ਦਾ ਤੈਂ ਵੀਹ ਵੀਹ ਮੱਝਾਂ ਨੂੰ ਨਲਕਾ ਗੇੜ ਕਰੋ ਉਧਰ ਪਾਣੀ ਪਿਲਾਇਆ ਭੈਣ ਚੋ, ਜਦ ਇੱਕ ਇਕੱਤੀਆਂ ਸਾਲਾਂ ਦਾ ਮੈਂ ਹੋ ਗਿਆ, ਜਦ ਦੀ ਸੁਰਤ ਸੰਭਾਲੀ, ਤੁਸੀਂ ਤਾਂ ਜੁਦੇ ਹੋਏ ਸੀ ਹੈ, ਤੁਸੀਂ ਕਿੱਧਰ ਦੁੱਧ ਪਾਣੀ ਪਿਲਾਤਾ?
ਕਿਹਨੇ ਰਾਜ ਕੀਤਾ? ਜਿੱਦਣ ਉਹ ਕੁੱਤਿਆ, ਜਿੱਦਣ ਮੈਂ ਹਨਾ ਵਿਆਹੀ ਆਈ ਆ, ਦਸ ਬਾਰਾਂ ਮੱਝਾਂ ਸੀ ਤੇਰੇ ਦਾਦੀ ਬਾਬੇ ਕੋਲ,
ਹਾਂ ਆ ਕਦੇ ਤਰਖਾਣ ਨਹੀਂ, ਤਰਖਾਣ ਯਾਰੇ ਵਾਲੇ ਮੋੜ ਤੇ ਡੈਡੀ ਕਦੇ ਪੱਠੇ ਵੱਢਦੀ ਦੇਖ ਲਿਆ, ਇਹਦੀ ਮਾਂ ਦੇ ਗੋਲਾ ਹੀ ਚੜਿਆ ਰਿਹਾ ਸਾਰੀ ਰਾਤ, ਜਿੰਨੇ ਤੱਕ ਆ ਕੇ ਲਾਮਾ ਹੀ ਦਿੱਤਾ ਮੇਰੇ ਪਾ ਨਾ ਮੇਰੀ ਧੀ ਨੇ ਪੱਠੇ ਵੱਢਣੇ।
ਦੁੱਧ ਐਂ ਚੜਾ ਦੇਣਾ ਆ।
ਹੋਰ ਉਹਨੂੰ ਪੰਜਾਬ ਨੈਸ਼ਨਲ ਬੈਂਕ 'ਚ ਲਾ ਦਿਓ, ਜਿੰਨੀ ਕੁ ਪੜ੍ਹੀ ਇਹ ਆ ਇੰਨਾ ਤਾਂ ਕੋਈ ਉੱਥੇ ਪਿੰਡ ਚੌਂਕੀਦਾਰ ਨਹੀਂ ਰੱਖਦਾ ਹੈ। ਕਹਿੰਦੀ ਮੇਰੀ ਕੁੜੀ ਨੇ ਪੱਠੇ ਵੱਢਣੇ, ਪੱਠੇ ਵੀ ਬਿਜ਼ਨਸਮੈਨਾਂ ਵਾਲਾ ਕੰਮ ਆ। ਆਹੀ ਹੁਣ ਦਸ ਫੇਲ ਕੇ ਇੱਥੇ ਫੇਲ ਹੋ ਕੇ ਕਿਤੇ ਇੱਥੇ ਅਸੀਂ ਡਾਕ ਵੰਡਣ ਲੱਗ ਪਏ ਪਿੰਡਾਂ ਦੇ ਵਿੱਚ, ਅਸੀਂ ਵੀ ਤਾਂ ਧਾਰਾ ਹੀ ਚੋਂਦੇ ਆ, ਪੜ੍ਹੇ ਲਿਖੇ ਵਾਲੇ ਵੀ ਧਾਰਾ ਹੀ ਚੋਂਦੇ ਆ।
ਮੈਂ ਤੈਨੂੰ ਇੱਕ ਗੱਲ ਦੱਸਾਂ, ਮੇਰੇ ਦੇਖਿਆ ਤਾਏ ਨੇ, ਮੇਰੇ ਤਾਏ ਨੇ ਕਿਹਾ ਵੀ ਮੇ ਸਾਡੀ ਕੁੜੀ ਨੇ ਨਹੀਂ ਪੱਠੇ ਵੱਢਣੇ, ਨਹੀਂ ਨਿਆਣੀ ਸੀ।
ਆਹੋ ਬੈਂਕ ਲਾ ਦੋ, ਪੰਜਾਬ ਨੈਸ਼ਨਲ ਬੈਂਕ 'ਚ ਕੈਸ਼ੀਅਰ ਲਾ ਦੋ, ਜਿਹੜੀ ਸਵੇਰ ਪਾ ਦਿਆ ਕਰੇ, ਇੱਕੇ ਬੰਦੇ ਨੂੰ ਕੈਸ਼ ਦਿੰਦੀ। ਦੋ ਵਾਰੀ ਤਾਂ ਅਗਲੇ ਦਾ ਇਹ ਦੋ ਨੋਟ ਜੋੜ ਕੇ ਚੱਲ ਗਏ, ਐ ਇੱਕ ਇੱਕ ਦੋ
ਉਹ ਧਾਰ ਚੋਲੇ ਦੁੱਧ ਸਕਾ ਲੈਣਾ, ਉਹ ਤਾਂ ਅੱਗੇ ਘੁੱਟ ਘੁੱਟ ਰਹਿ ਗਿਆ ਦੁੱਧ।
ਘੱਟ ਘੱਟ ਰਹਿ ਗਿਆ ਨੇ, ਉਹ ਵੱਧ ਦਊ, ਕਿਲੋ ਵੱਧ ਦਊ। ਅੱਜ ਚੂੜੇ ਵਾਲੀ ਦੀ ਗੱਲ ਚੱਲੀ ਆ ਕਿਤੇ ਸੱਚੀ ਹੈ ਨਾ, ਕਦੀ ਇੱਦਾਂ ਗੋਰੇ ਤੇ ਗੋਰੇ ਗੋਰੇ ਉਹਦੇ ਪੈਰ, ਕਿਤੇ ਕੈਂਚੀ ਚੱਪਲਾਂ ਰਿਲੈਕਸੋ ਦੀਆਂ ਪਾਈਆਂ।
ਅੱਜ ਅੱਜ ਤੇਰੀ ਵਹੁਟੀ ਦੀ ਗੱਲ ਚੱਲੀ ਆ। ਤੈਨੂੰ ਕਿੱਦਾਂ ਪਤਾ ਗੋਰੀ ਹੋਣੀ ਆ, ਖਰੇ ਕਾਲੀ ਹੋਵੇ ਉਹ।
ਨਹੀਂ ਮੇਰੇ ਡ੍ਰੀਮ ਆ, ਮੇਰੇ ਸੁਪਨੇ ਆ, ਐਦਾਂ ਉਹਦੇ ਹੈ ਨਾ ਝਾਂਜਰਾਂ ਜਿਹੀਆਂ ਪਾਈਆਂ ਨੇ, ਮੋਰ ਮੂਰ ਨਹੀਂ ਪਾਉਣੇ ਉਹਦੇ ਭੈਣ ਜੋ ਐ ਵੀ ਭਈਆਂ ਵਾਲੀਆਂ ਵਾਂਗੂ ਇੱਥੇ
ਹਾਂ,
ਉਹ ਉਂਗਲਾਂ ਹੀ ਅੱਜ ਪਾ ਦਿੰਦੇ ਹੁੰਦੇ।
ਤੱਕ ਚਾੜ ਦੇਣੀਆਂ, ਕਿਤੇ ਫਸ ਕੇ ਡੈਪੇ ਹੋਰ ਸਾਲੀ ਮੋਰ ਨਾ ਉਂਗਲੇ ਹੀ ਟੁੱਟ ਜਵੇ।
ਇੱਥੇ ਪਵਾ ਦੇਣੇ ਉਹਦੇ, ਇਹ ਇਹ ਇੱਥੇ ਉਹਦੇ ਬਿਸੂਏ ਬਿਸ਼ੂਏ ਪਵਾ ਦੇਣਾ ਇੱਥੇ ਪੈਰਾਂ 'ਚ।
ਮੈਂ ਯੂਪੀ ਚੋਂ ਲਿਆਉਣੀ
ਕੋਈ ਪਤਾ ਥੋੜੀ ਲੱਗਦਾ।
ਮੈਂ ਤਾਂ ਆਪ ਪਾਉਣੇ ਆ, ਮੈਨੂੰ ਸ਼ੌਂਕ ਵਾ।
ਨਾ
ਉਹ ਆਵੇ ਤਾਂ ਸਹੀ, ਤੂੰ ਨਾ ਪਵਾਈ।
ਲੈ ਕਦੇ ਸਾਲਾ
ਜਾ ਬਾਅਦ ਵਿੱਚ ਸ਼ਾਂਤੀ ਵਾਲੇ ਪਾ ਕੇ ਦੇ ਦੇ।
ਇਹ ਯਾਰ ਡੈਡੀ ਤੂੰ ਮੇਰੀ ਗੱਲ ਸੁਣ ਲੈ, ਤੂੰ ਇਦਾਂ ਦੀਆਂ ਗੱਲਾਂ ਸੁਣਦਾ ਚੰਗਾ ਹੀ ਲੱਗਦਾ। ਸਹੁਰਾ ਜੀ ਆ ਤੁਸੀਂ, ਇਹ ਇਹ ਤੁਹਾਡੇ ਵੱਸ ਦੀ ਗੱਲ ਨਹੀਂ ਹੈਗੀ।
ਸਹੁਰਾ ਜੀ ਆ। ਓਏ ਮੱਝ ਨੇ ਸੱਚੀ ਨਹੀਂ ਲੱਤ ਚੱਕੀ।
ਲੈ ਉਹਨੂੰ ਪਤਾ ਹੈ ਹੁਣ ਫਿਊਚਰ ਪਲੈਨਿੰਗ ਚੱਲਣੀ ਆ।
ਟਰੂ ਲਵ ਆ ਇਹਦਾ।
ਏਦਾਂ ਲੱਗੇ ਕਿਤੇ ਏਦਾਂ ਐ ਲੱਗੀ
ਲੈ ਕਿੱਡੇ ਕਿੱਡੇ ਖਾਬ ਲੈਣ ਡਿਆ ਆ, ਕਿੱਡੇ ਕਿੱਡੇ ਵੱਡੇ।
ਕਿਤੇ ਬਾਅਦ ਚ ਮੱਝਾਂ ਨੂੰ ਕਿਤੇ ਕੁੰਡ ਕਰਦੀ ਹੋਵੇ। ਓਏ ਓਏ ਓਏ, ਮੈਂ ਤੂੜੀ ਸਾਈਡ ਮੰਜੀ, ਤੁਸੀਂ ਤੂੜੀ ਪਾ ਦਿਓ ਮੱਝਾਂ ਨੂੰ, ਮੈਂ ਇੱਥੇ ਕੁੰਡ ਰਲਾ ਦੇਣੀ।
ਓਏ ਹੋਏ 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 ਹੋਏ, ਆ ਜਿਹੜਾ ਐਡੇ ਐਡੇ ਨਹੁੰ ਰੱਖਦੀਆਂ ਆ, ਤੂੜੀ ਪੂਰੀ ਪਾ ਲੈਣਗੀਆਂ।
ਉਹ ਮੈਂ ਰੱਖਣੇ ਨਹੀਂ ਦੇਣੇ, ਚੂੜਾ ਛਾਣ ਛਾਣ ਕਰਨਾ ਜਦੋਂ ਏਦਾਂ ਕਰਨਾ ਕਰਨਾ ਚੂੜਾ ਏਦਾਂ ਏਦਾਂ ਕਰਨਾ।
ਇਹ ਮਿੰਦੇ ਐ ਦੁੱਧ ਡੋਲ ਲੈਣਾ, ਮੈਂ ਤੈਨੂੰ ਦੱਸਤਾ, ਪੱਕੀ ਗਰੰਟੀ ਆ।
ਜੇ ਮੈਂ ਕਿਹਾ ਦੁੱਧ ਡੁੱਲ ਗਿਆ ਨਾ, ਸਾਲਾ ਵਿਆਹ ਨਹੀਂ ਕਰਾਉਣਾ। ਹੋਰ ਦੱਸ ਲੈ ਸਗਰੇ ਕਿ ਤੂੰ ਆ ਦੇਖੀ ਤਾਂ ਜਾਈ, ਤੂੰ ਦੁੱਧ ਡੋਲਤਾ, ਇਦਾਂ ਦੁੱਧ ਡੋਲਤਾ ਤਾਂ ਸਾਨੂੰ ਵਾਰੀ ਨਾ ਕੋਈ ਆਖੇ।
ਓਏ ਸਗਨੇ ਕੰਮ ਨਾ ਬੋਲ। ਓਏ ਹੋਏ ਵਪਾਰੀ ਆ, ਕੱਟਾ ਬੱਚਾ।
ਬੱਕਰੀਆਂ
ਰੰਗ ਕਰ ਕਰ ਮੱਝਾਂ ਵੇਚੀ।
ਉਹ ਸਾਨੂੰ ਵੀ ਦੇ ਦਿੱਤੀ ਸੀ ਭਰਾਵਾ ਕਿਸੇ ਨੇ। ਉਹ ਅਸੀਂ ਸਾ ਜਦੋਂ
ਵੇ ਇਹਨੇ ਕਿਹਾ ਹੁਣ ਮੈਂ ਗਾਂਹ ਵੀ ਇਦਾਂ ਹੀ ਕਰਿਆ ਕਰਨੀ।
ਚੋਰਾਂ ਨੂੰ ਮੋਰ ਪੈ ਜਾਂਦੇ ਹੁੰਦੇ ਕਿਤੇ ਕਿਤੇ।
ਨਹੀਂ ਸਾਨੂੰ ਕਿਸੇ ਮੱਝ ਦੇ ਦਿੱਤੀ, ਉਹ ਮੱਥੇ ਤੇ ਕਾਲੋ ਲਾਈ ਉਹ ਹਨਾ, ਉਹ ਜਦੋਂ ਅਸੀਂ ਨਲਾਉਣੀ ਕਾਲੋ ਲਿੱਥੀ ਜਾਣੀ, ਜਦੋਂ ਨਲਾਉਣੀ ਕਾਲੋ ਲਿੱਥੀ ਜਾਣੀ।
ਹਾਂ ਹਾਂ
ਉਹ ਜੇ ਥੋੜੇ ਜਿਹੇ ਚਿਰ ਬਾਅਦ ਅਸੀਂ ਚੈੱਕ ਕੀਤਾ, ਹਾਂ ਹਾਂ ਫਿੱਟੇ ਮੂੰਹ ਇਹਦੇ ਤੇ, ਮੈਂ ਕਿਹਾ ਚਿੱਟਾ ਸਿਰ ਵਾ।
ਹਾਂ,
ਇਹ ਉਹਦਾ ਹੈ ਗੱਲ ਆ ਧਰਮ ਨਾਲ, ਮੈਨੂੰ ਤਾਂ ਡਰੀਮ ਹੀ ਆਈ ਜਾਂਦੇ ਉਹ ਕਿਤੇ ਉਹ
ਉਹ ਮੈਨੂੰ ਲੱਗਦਾ ਅੰਬ ਦਾ ਸਿਰ ਖਰੇ ਤੂੰ ਦਵਾਈ ਛਿੜਕ ਦਿੱਤੀ ਉੱਤੇ ਵੀ ਹਨਾ। ਉਹ ਬਹੁਤ ਸੋਹਣੀਆਂ ਤੋਰੀਆਂ ਮੈਂ ਪਾਲੀਆਂ ਸੀ, ਉਹ ਚੜਦੀਆਂ ਸੀ ਕੰਧ ਤੇ, ਉੱਤੇ ਵੀ ਦਵਾਈ ਪਾ
ਕਿੱਥੇ ਵਿਆਹ ਦੇ ਡ੍ਰੀਮ ਲੈਂਦਾ, ਕਿੱਥੇ ਤੋਰੀਆਂ।
ਭੈਣ ਚ ਚਾਲੀ ਰੁਪਈਏ ਕਿਲੋ ਦੀ ਤੋਰੀਆਂ ਨੂੰ ਕੋਈ ਪੁੱਛਦਾ ਨਹੀਂ, ਤੂੰ ਜਿਹਨਾਂ ਪਿੱਛੇ ਪੈ ਜੋ ਓਏ ਅੱਸੀ ਨੂੰ ਰੋਕ ਲਾ ਇੱਥੇ ਭੈ ਜੋ ਫਿਊਚਰ ਗਾਹਾਂ ਬਦਲਾ, ਤੂੰ ਉਹਦੇ
ਅੱਸੀ ਰੁਪਏ ਕਿੱਲੋ ਹੋ ਗਈਆਂ।
ਉਹ ਤਾਂ ਗੱਲ।
ਬਾਰੇ ਸੋਚਦੀ ਨਹੀਂ, ਕਿਤੇ ਗੱਲ ਗੱਲ ਆਰ ਗਈ ਭੈ ਚੋ ਇੱਥੇ ਧਾਰ ਚੋਦੀ ਹੋਵੇ।
ਉਹ ਸੱਚੀ ਦੁੱਧ ਅੱਜ ਵੱਧ ਦਿੱਤਾ ਉਹਦਾ।
ਲੈ ਮੈਂ ਕਿਹਾ ਤੈਨੂੰ ਆ ਆਈ ਤਾਂ ਭੈ ਚ ਪਸ਼ੂਆਂ ਥਣ ਲਾ ਕੇ ਦੱਸ ਦਈਏ ਕਿਹੜੇ ਥਣ 'ਚ ਧਾਰਾ ਵੱਧ ਇਹਨੂੰ।
ਉਹ ਕਹਿੰਦੀ ਗੋਪੀ ਗੋਪੀ ਦੇ ਵਿਆਹ ਦੀਆਂ ਗੱਲਾਂ ਚੱਲਦੀਆਂ, ਚੱਲ ਘੁੱਟ ਦੁੱਧ ਵੱਧ ਦੇ ਦੇਵਾਂ।
ਹੋਰ ਕਿਆ ਕਿਤੇ ਦਾ ਸਾਲਾ ਹੋਊਗਾ ਕਦੇ ਤਾਂ ਖਾਬੋ ਕੀ ਪਰੀ ਆਏਗੀ ਤੂੰ ਰੁੱਤ ਮਸਤਾਨੀ।
ਹਾਂ,
ਪਰ ਇਹ ਗੱਲ ਸ਼ਾਮ ਨੂੰ ਨਹਾਉਣੀ ਪਿਆ ਕਰਦੀ ਰੋਜ਼, ਕਹੂੰ ਗੋਹੇ ਦਾ ਮੁਸ਼ਕ ਮੇਤੋਂ ਆਉਂਦਾ, ਉੱਤੋਂ ਵੀ ਆਇਆ ਹੀ ਕਰਦਾ ਭੈ ਚੋ ਇੱਥੇ।
ਕਾਹਤੇ ਕਿਹੜੇ ਸੁਪਨੇ ਲੈਣ ਡਿਆ ਸਾਜਨ? ਇਹਨੂੰ ਪਤਾ ਲੱਗਦਾ ਇਹਨੂੰ ਵੀ ਉਹ ਗੋਹਾ ਚੱਕੂਗੀ ਜਾਂ ਉਹ ਪਸ਼ੂਆਂ ਲਾਊ।
ਸਾਜਨ ਤੈਨੂੰ ਨਹੀਂ ਪਤਾ ਮੈਂ ਬਹੁਤ ਕੁੱਤੀ ਸ਼ੈ ਆ।
ਉਹਦਾ ਮੈਨੂੰ ਪਤਾ,
ਹਾਂ ਮੈਂ ਤਾਂ ਇੱਥੇ ਕੋਈ
ਉਹ ਸਾਨੂੰ ਪਤਾ ਤਾਂ
ਉਹ ਪਤਾ।
ਆਇਆ ਰਿਸ਼ਤੇਦਾਰ ਨਾ ਬਖਸ਼ਿਆ, ਉਹ ਕੰਮ ਲਾ ਲਵਾਂ ਨਾਲ। ਸਟੀਵਨ ਸਾਡੇ ਹਾੜੇ ਕੱਢ ਕੇ ਜਾਂਦਾ ਹੁੰਦਾ ਸੀ, ਬੜਾ ਉਹਨੂੰ ਚਾਅ ਹੋਣਾ ਇੱਥੇ ਜਾਣਾ ਇੱਥੇ ਜਾਣਾ। ਇੱਕ ਵਾਰ ਮੈਂ ਸਕੀਮ ਜੇ ਫੜ ਲਈ, ਮੈਂ ਕਿਹਾ ਸਟੀਵਨਾ ਪੁੱਤ ਜਾਂ ਤਾਂ ਤੂੰ ਹੈ ਨਹੀਂ ਇੱਥੇ ਮੁੜ ਕੇ ਆਇਆ ਨਹੀਂ ਹੈ, ਜਾਂ ਫਿਰ ਮੈਂ ਕਿਹਾ ਇਹੀ ਹੈ ਨਹੀਂ। ਉਹੀ ਗੱਲ ਹੋਈ, ਸਟੀਵਨ ਮੁੜ ਕੇ ਪੈਰ ਨਹੀਂ ਧਰਿਆ, ਵਿੱਚੇ ਪੱਠੇ ਵਿੱਚੇ ਗੋਹਾ, ਕਬੂਤਰਾਂ ਨੂੰ ਵੀ ਦਾਣੇ, ਖੁੱਡੇ ਖਾਡੇ ਵੀ ਸਾਫ਼ ਕਰਾਉਣੇ। ਉਹ ਕਹਿੰਦਾ ਭਰਾਵਾ ਮੇਰੇ ਨਹੀਂ ਘਰ ਦੇ ਆਉਣ ਦਿੰਦੇ। ਮੈਂ ਕਿਹਾ ਦੇਖਿਆ ਸਟੀਵਨਾ ਇਹ ਸਾਡੇ ਕੋਲ ਤਜਰਬੇ ਆ।
ਪ੍ਰਾਹੁਣੇ ਦੌੜਨਾ ਆਉਂਦਾ ਹੈ।
ਮੈਂ ਇਹ ਕਹਿੰਦੇ ਸਾਰੀ ਘਰ ਵਾਲੀ ਦੌੜ ਗਈ ਪੰਚਾਇਤ ਕਿਹਨੇ ਗੱਲ, ਖੁਦ ਮੈਂ ਪੰਚਾਇਤੀ ਮੈਂਬਰ ਆ। ਐਦਾਂ ਫਿਰ ਉਹਨੇ ਉੱਠਣਾ ਨਾ ਏਦਾਂ ਇਹ ਜੇ
ਮੈਂ ਮੈਂ ਬੰਦਿਆਂ ਦਾ ਤਰ ਜਾਂ ਬੰਦੇ ਤਰਦੇ ਹੁੰਦੇ ਆ।
ਤੇ ਇੱਦਾਂ ਹੀ ਦਾ ਉਹਦੇ।
ਉਹਨੇ ਮੈਂ ਕਿਹਾ ਤੂੰ ਤਰਦਾ।
ਹਾਏ ਸਾਬਣ ਚ ਹੁੰਦਾ ਇਹ
ਮੱਛਰਾਂ ਵਾਲੀ ਸਪੈਸ਼ਲ ਦਵਾ ਹੈ।
ਉਹ ਆਂਡਾ ਕਿੱਥੇ ਦਿੱਤਾ?
ਆ ਜ਼ਿੰਦਗੀ ਆ।
ਖੁੱਡੇ 'ਚ ਹੀ ਦੇਣਾ।
ਉਹ ਚੱਕੋ ਆਂਡਾ, ਆਂਡਾ, ਆਂਡਾ,
ਆਂਡਾ ਦੋ, ਆਂਡਾ ਲੋ, ਭੈਣ ਚੋ ਸਾਲੀ ਆਂਡਿਆਂ ਨੂੰ ਆਂਡਿਆਂ ਤੇ ਜ਼ਿੰਦਗੀ ਰਹਿ ਗਈ।
ਆਂਡਾ ਚੱਕੋ, ਆਂਡਾ, ਆਂਡਾ ਚੱਕ ਗੋਪੀ ਵਿੱਚੋਂ।
ਕਿੱਥੇ ਕੁ ਜਿਹਾ ਦੇਖਦਾ
ਹੁਣ ਇਹਨਾਂ ਨੇ ਪ- ਖਾ ਪੀ ਲਿਆ, ਹੁਣ ਇਹਨਾਂ ਨੂੰ ਪੱਠੇ ਦਿੱਤੇ ਬਸ।
ਦਿਖਾਈ ਆਂਡਾ ਤਾਂ ਦਿਖਾ ਦੇ।
ਹਾਂ,
ਲੈ ਹੁਣ ਇਹਨਾਂ ਦਾ ਇੱਕ ਮਿੰਟ ਮੇਰਾ ਫੋਨ ਦਮ ਵਾਲੇ ਨੂੰ ਫੋਨ ਲਾਈਏ।
ਆ ਪਿਆ।
ਹੁਣ ਲਾ ਦੋ, ਕਾਲਾ ਇੱਟ ਲਾ ਦੇਣਾ ਹੈ। ਕਿੰਨੀਆਂ ਲਾਉਣੀਆਂ? ਇੱਕ, ਦੋ, ਤਿੰਨ ਲਾ ਦੇ, ਬਹੁਤ ਆ ਗੋਪੀ।
ਲੋਕਾਂ ਦੇ ਜਨਾਨੀਆਂ ਦਾ ਵਿਆਹ ਕਰਾ ਕੇ ਆਹ ਫਿਕਰ ਹੁੰਦੀ ਹੈ, ਜਾਨ ਸ਼ਾਮ ਨੂੰ ਆਪਾਂ ਕਿਤੇ ਘੁੰਮਣ ਫਿਰਨ ਜਾਣਾ, ਤੁਸੀਂ ਤਿਆਰ ਰਹੋ। ਸਾਨੂੰ ਫਿਕਰ ਹੈ ਭੈਣ ਚ ਪੱਠੇ ਲਿਆਈਏ, ਕੱਲ ਨੂੰ ਬੱਦਲ ਚੜਿਆ ਆ, ਮੀਂਹ ਤੇ ਮੀਂਹ ਚੜਿਆ ਆ।
ਮੀਂਹ ਤੇ ਮੀਂਹ ਚੜਿਆ।
ਲਾੜੀ ਗੋਹਾ ਚੱਕ ਲਈ ਆ ਜਿਹੜਾ ਹੈਗਾ ਸਵੇਰ ਨੂੰ।
ਹੋਰ ਮੱਛਰੀ ਨਾ ਆਊਗੀ। ਮੈਂ ਅੱਗੇ ਵੀ ਕਿਹਾ ਸੀ ਚੱਕ ਲਿਆ ਕਰੋ।
ਉਹ ਮੌਲਿਆ ਆ ਜਾ ਯਾਰ, ਇੰਨੇ ਚਿਰ ਨੂੰ ਤਾਂ ਫਾੜੇ ਹੀ ਆ ਹੁਣ ਕਾਹਦਾ ਯਾਰ।
ਓਏ ਬਹਾਨਾ ਪਾ
ਲੈ ਤੂੰ ਮੇਰਾ ਮੇਰਾ ਨਾਂ ਲੈਂਦਾ ਉਹਨਾਂ ਕੋਲ ਯਾਰ। ਰੁਕ ਗਈ, ਰੁਕ ਗਈ ਕਿਸ਼ਤ, ਰੁਕ ਗਏ, ਰੁਕ ਗਏ।
ਤੂੰ ਬਹੁਤ ਉੱਥੇ ਮੈਨੇਜਰ ਲੱਗਾ।
ਕਹਿ ਕਿੱਥੋਂ ਆਏ ਆ, ਕਿੱਥੋਂ ਆਏ ਆ? ਜਲੰਧਰੋਂ ਆਏ ਆ, ਉਹਨਾਂ ਨੂੰ ਕਹਦੇ ਕਿਸ਼ਤ ਦੇ ਦਿੰਦੇ, ਇੱਕ ਅੱਧੀ ਲੇਟ ਹੋ ਜਾਂਦੀ ਹੁੰਦੀ ਆ। ਤੇ ਫਿਰ ਜੁੱਤੀਆਂ ਵਾਲਾ ਕੰਮ ਤੁਸੀਂ ਕਰਦੇ ਹੋ ਮੈਨੂੰ।
ਕਿੰਨੀਆਂ ਤੋੜੀਆਂ ਇਹ?
ਹੁਣ ਕਦੋਂ ਆਉਣਾ ਯਾਰ ਤੇਰਾ ਯਾਰ ਤੂੰ ਯਾਰ ਸੱਚੀ ਤੂੰ।
ਗੋਪੀ ਦਾ ਫੇਵਰੇਟ ਕੱਛੇ।
ਹਾਂ,
ਉਹ ਕੱਛਿਆਂ ਦਾ ਤਾਂ ਕੋਈ ਹੱਲ ਕਰ।
ਇਹਨਾਂ ਦਾ ਹੱਲ ਹੋਇਆ।
ਇਹ ਕੋਈ ਨਹੀਂ, ਇਹਨੂੰ ਕਿਤੇ ਪਾਸੇ ਜਾ ਲਾਂਦੇ, ਮੈਨੂੰ ਹੀ ਕਰਨਾ ਪੈਣਾ
ਮੇਰੀ ਜਨਾਨੀ ਐਨ ਦੇਖੂ ਆ ਗਈ ਜਾਨ। ਤੁਸੀਂ ਕੱਚੇ ਕਾਹਦੇ ਸਾਂਭਦੇ ਆ? ਲੋਕੀ ਜਾਂਚ ਨਿਸ਼ਾਨੀਆਂ ਸਾਂਭਦੇ ਆ, ਅਸੀਂ ਕੱਚੇ ਸਾਂਭਦੇ ਆ।
ਆ। ਤੇਰਾ ਫੋਨ ਵੱਜਦਾ,
ਉਹ ਭੈਣ ਦੀ ਆ,
ਉਹ ਵਾਲਾ ਨਾ ਫੋਨ ਨਹੀਂ ਦਿਸਦਾ ਦਿਲ ਵੱਜਦਾ।
ਸੋਲਾਂ ਪ੍ਰੋ ਮੈਕਸ
ਇੰਨੀ ਟੈਨਸ਼ਨ ਨਹੀਂ ਲੈਣੀ ਡੈਡੀ ਕਿਸੇ ਦੀ ਵੀ। ਚੱਕ ਲਾ। ਹੁਣ ਮੰਮੀ ਮੋਰੇ ਦੇਖਿਆ, ਮੰਮੀ ਮੋਰੇ ਫੋਨ ਨਹੀਂ ਚੱਕਿਆ।
ਗਰਲਫ੍ਰੈਂਡ।
ਡੈਡੀ ਚੱਕ, ਨਹੀਂ ਚੱਕ, ਪਰ ਚੱਕ ਕੇ ਨਹੀਂ ਨਹੀਂ ਟੇਢੀ ਨਹੀਂ, ਜਿਹਦਾ ਹੈਗਾ ਚੱਕ।
ਭੁੱਖਾ ਆਇਆ ਹੁਣ ਕੋਈ ਟੇਢੀ ਗੱਲ ਕਰਨੀ ਆ। ਉਹਦਾ ਯਾਰ ਲਿਖਿਆ ਦੇਖ ਲੈ।
ਇੱਕ ਵਾਰ ਮੈਨੂੰ ਕਹਿੰਦਾ ਰਾਤ ਨੂੰ ਰੁਪਿਆ ਇੱਕ ਰੀਚਾਰਜ ਕਰੀ, ਉਹ ਐ ਕਿਸੇ ਕੁੜੀ ਕਾੜੀ ਦਾ ਫੋਨ ਸੀ, ਮੈਨੂੰ ਪਤਾ ਕਿਸੇ ਨਾਂ ਤੇ ਭਰਿਆ ਹੋਵੇ।
ਸੱਚੇ
ਇਹਦੇ ਲੱਗਾ ਕੰਮ ਲੈ ਗੱਡੀ ਗੱਡੀ ਕੱਢੀ ਜਾਣੀ।
ਏਦਾਂ ਹੀ ਹੁੰਦੀ ਆ, ਗਲਤ ਨਾ ਭਰੇ ਹੁੰਦੇ ਆ, ਕੁੜੀ ਦੇ ਥਾਂ ਜੋਗਾ ਭਰਿਆ ਹੁੰਦਾ।
ਮੈਨੂੰ ਬੜਾ ਪਤਾ ਬੁੜੇ ਨੇ ਰਾਤ ਹੀ ਅੱਖਾਂ 'ਚ ਘੱਟਾ ਪਾ ਆਇਆ ਇਹਦੀ ਕਿਤੇ ਚੜ੍ਹਦੀ ਜਵਾਨੀ 'ਚ ਇਹਦਾ। ਉਹ ਡੈਡੀ ਲਿਆ ਆ ਮੱਝ ਦੇ ਅੱਖਾਂ 'ਚ ਦਵਾ ਪਾਈਏ। ਆ ਜਾਓ ਸਰ।
ਹਜੇ ਹਟੀਆਂ ਨਹੀਂ,
ਨਹੀਂ
ਕਿੰਨੀਆਂ ਉਹਦੇ ਲਾਲ ਲਾਲ ਹੋਈਆਂ।
ਹਜੇ ਲਾਲੀ ਆ ਗੋਪੀ, ਤੇ ਤਾਂ ਦਵਾਈ ਪੈਂਦੀ ਨਹੀਂ,
ਹੈ ਹੀ ਨਹੀਂ ਇਹ ਕੰਮ ਦਾ।
ਹੱਥ ਧੋ ਕੇ ਪਾਉਣੀ ਆ।
ਉਹ ਧੋਤੇ ਆ ਹੋਰ ਮੇਰੇ ਹੱਥਾਂ ਨੂੰ ਕਰੋਨਾ ਹੋਇਆ ਮੈਂ।
ਮੈਂ ਇਹਨੇ ਟੀਕੇ ਟੂਕੇ ਲਵਾਉਂਦਾ ਜਿਹੜਾ ਆਰਾਮ ਹੀ ਨਹੀਂ ਆਉਂਦਾ।
ਉਹ ਟੀਕੇ ਨਹੀਂ ਪੈ ਗਿਆ ਆਰਾਮ, ਅੱਗੇ ਪਤਾ ਬਾਹਰ ਨੂੰ ਸੀ, ਸੁੱਜੀਆਂ ਸੀ, ਜ਼ਮੀਨ ਆਸਮਾਨ ਦਾ ਫਰਕ ਪੈ ਗਿਆ।
ਹੁਣ ਵੀ ਹੈਗੀ ਆ। ਜਾ ਮਿੰਦੇ ਪਵਾ ਦੇ।
ਦੇਖ ਜੇ ਕਦੀ ਵੀ ਅੱਖਾਂ ਦੇ ਵਿੱਚ ਲਾਲੀ ਹੋਵੇ, ਅੱਖਾਂ ਸੁੱਜੀਆਂ ਹੋਣ, ਅੱਖਾਂ ਦੇ ਵਿੱਚ ਪਾਣੀ ਨਿਕਲਦਾ ਹੋਵੇ, ਗਿੱਦ ਨਿਕਲਦੀ ਹੋਵੇ, ਦਸ ਰੁਪਏ ਦੀ ਖਰੇ ਵੀਹ ਰੁਪਏ ਦੀ ਪੁੜੀ ਆ, ਆਹ ਲਿਆ ਕੇ ਬਰੂਟੋਨ ਪਾ ਦਿਓ ਅੱਖਾਂ ਦੇ ਵਿੱਚ, ਕਿਤੇ ਦੀ ਕਿਤੇ ਹੀ ਜਾਂਦੀ ਹੈ ਇਹ।
ਉਹਨੂੰ ਵੀ ਪੁੱਛ ਲੈ ਕੀ ਗੱਲ ਆ।
ਉਹਨੂੰ ਗੱਲ ਕੁਛ ਨਹੀਂ, ਮੇਰੇ ਵਾਂਗੂ ਕਰਦਾ ਹੈ ਖੜਾ।
ਛੜਾ ਉਹ ਵੀ।
ਚੱਲ ਵੀ ਆ ਜਾ, ਪਹਿਲਾਂ ਕਿਤੇ ਜਗ੍ਹਾ ਜੁਗਾ ਤੇ ਬਹਿ ਜਾਣਾ, ਬਾਬਾ ਬੂਬਾ ਹੀ ਬਣ ਜਾਣਾ। ਡੈਡੀ ਇੱਧਰ ਆਓ ਤੁਸੀਂ, ਆਹ ਪਕੜੋ।
ਉਹ ਤਾਂ ਪਹਿਲਾਂ ਹੀ ਮੂੰਹ ਤੋਂ ਨਿਕਲ ਗਿਆ ਡਰਦੀ ਮਾਰੀ ਦਾ।
ਬਸ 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 ਬਸ। ਨਹੀਂ ਯਾਰ, ਸਾਲਾ ਭਰਵੱਟੇ ਦਾ ਹੀ ਪੈ ਗਿਆ।
ਕਾਹਦਾ ਯਾਰ, ਤੂੰ ਬਣੇਗਾ ਡਾਕਟਰ।
ਆ ਜਾਗਾ ਪਰ ਤੇ ਆਪ ਤੇ ਲੈ ਜਾ।
ਬਸ ਬਸ।
ਸਿੰਘ ਨਾ ਖਾ ਲਈ ਉੱਤੇ।
ਯਾਰ ਓਏ, ਆ ਪਈ ਆ ਅਸਲੀ ਆਉਂਦੇ
ਜਦ ਬੱਕਰਿਆ ਪਾ ਗਿਆ ਫਿਰ ਕਿਦਾਂ ਮਾਰਦਾ।
ਗਾ ਭਲੇਖਾ ਪਵਾਉਂਦੀ ਆ ਤੁਸੀਂ। ਬਸ ਬਸ ਬਸ। ਅੱਜ ਪਿਆ ਆਉਂਦੇ, ਅੱਜ ਪਈ ਆ ਭੈਣ ਚੋ ਫੜੀ ਯਾਰ ਬਈ।
ਨਾਲ ਹੀ ਉਹਦੇ ਪਾਣੀ ਵੀ ਆ ਗਿਆ ਅੱਖਾਂ 'ਚ।
ਆਉਣਾ ਸੀ, ਉਹ ਗੰਦਾ ਪਾਣੀ ਨਿਕਲਦਾ। ਕਹਿੰਦਾ ਕੁੜਤੀ ਮੜੀ ਦੇ ਲਟਕਣ ਪਰ
ਲੈ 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 ਲੈ, ਡਰਦੀ ਦਾ ਗੋਹਾ ਹੀ ਚੜਾਤਾ ਤਾਂ।
ਲੋਕਾਂ ਦਾ ਮੂੰਹ ਚੱਕ। ਉਹ ਤੇਰੀ ਭੈਣ ਆ ਗਈ ਆ, ਲਵੇੜੇ ਦਿੱਤਾ ਸੱਚ ਬਰੇ ਭੈਣ ਨੂੰ ਸੁਰਪਾ ਆਇਆ।
ਮੈਂ ਕਿਹਾ ਪਤਾ ਨਹੀਂ ਕੀ ਹੋ ਗਿਆ।
ਡੈਡੀ, ਪਾਥੀਆਂ ਦਾ ਇੰਤਜ਼ਾਮ ਕਰੋ, ਤੂੜੀ ਦਾ ਇੰਤਜ਼ਾਮ ਕਰੋ, ਧੂਣੀ ਕਰੀਏ।
ਤੈਨੂੰ ਬੜਾ ਐਕਸਪੀਰੀਅੰਸ ਆ ਗੋਹਾ ਚੱਕਣ ਦਾ ਹਨਾ? ਭੋਰਾ ਨੀ ਜਰੀ ਕਿ ਥੱਲੇ ਡਿੱਗਣ ਦਿੰਦਾ।
ਦੋ ਹਜ਼ਾਰ ਅੱਠ ਦੇ ਪਸ਼ੂ ਰੱਖੇ ਆ। ਉਹ ਕੀ ਹੁੰਦਾ?
ਬੇਟਾ ਜੀ ਕਿਉਂ?
ਕੀ ਲੈ ਕੇ ਪਹੁੰਚ ਹੈ?
ਪਾਥੀਆਂ ਪਾਥੀਆਂ।
ਪਾਥੀਆਂ ਲਿਆ, ਚੱਕ ਲਿਆ। ਡੈਡੀ, ਓ ਡੈਡੀ ਜੀ, ਸਾਰੀ ਉਮਰ ਦਾ ਹੀ ਸਾਲਾ ਠੇਕਾ ਲੈ ਲਿਆ ਗੋਹੇ ਕੂੜੇ ਦਾ।
ਓਏ, ਫਿਊਚਰ ਪਲੈਨਿੰਗ ਕੀ ਹੈ ਤੇਰੀ ਉਦਾਂ?
ਫਿਊਚਰ ਪਲੈਨਿੰਗ ਇਹ ਆ, ਐਤਕੀ ਸੋਚ ਰਹੇ ਆ ਹਰਿਆਣੇ ਤੋਂ ਮੱਝਾਂ ਲੈ ਕੇ ਆਈਏ, ਠੀਕ ਆ, ਨਸਲ ਬਣ ਜੂਗੀ ਸਾਡੀ।
ਹਾਂ, ਚਲੋ ਜੀ।
ਆਹ ਫਿਊਚਰ ਪਲੈਨਿੰਗ ਆ। ਉਹ ਤੇਰਾ ਭਰਾ ਆ ਕੇ ਸਾਂਭਦਾ ਆ। ਹੂੰ, ਉਹਦੇ ਤਾਂ ਸਾਲੇ ਇੰਨੇ ਥੋੜੇ ਆ ਮੇਰੇ ਬੁੜੇ ਦੇ।
ਓਏ ਚੱਪਲਾਂ ਨਾ ਖਾ ਲਈ ਭਰਾਵਾ, ਚੁੱਪ ਹੀ ਰਹਿ।
ਡੈਡੀ ਜੀ, ਬਿੰਨਾ ਲਿਆਓ। ਡੈਡੀ ਵੀ ਸਾਈਡ ਜਿਹਾ ਮਾਰੀ ਜਾਂਦਾ।
ਤੇਰੀ ਕੋਈ ਸੁਣਦਾ ਹੀ ਨਹੀਂਗਾ।
ਸਾਰੀ ਦੁਨੀਆ ਹੀ ਰੁਲ ਗਈ ਹੈ ਨਾ।
ਇਸ ਉਮਰੇ ਲੋਕਾਂ ਦੇ ਨਿਆਣੇ ਕਿਤੇ ਚੰਡੀਗੜ੍ਹ ਹੁੰਦੇ, ਕਿਤੇ ਕਿਤੇ ਹੁੰਦੇ ਆ। ਅਸੀਂ ਭੈਣ ਚੋ ਕਦੀ ਪੱਠਿਆਂ 'ਚ ਹੁੰਦੇ ਆ, ਕਦੀ ਖੱਤਿਆਂ 'ਚ ਹੁੰਦੇ ਆ,
ਕਦੇ ਝੋਨੇ ਨੂੰ ਪਾਣੀ।
ਕੁੜੀ ਨੂੰ ਟਾਈਮ ਯਾਰ ਦੜੀ ਹੁੰਦਾ। ਮੇਰੀ ਗੱਲ ਸੁਣ, ਇੱਕ ਅੱਧੀ ਸਹੇਲੀ ਹੋਣੀ ਚਾਹੀਦੀ ਹੈ, ਬੰਦਾ ਹਾਲ ਸਾਲ ਹੀ ਸੁਣਾ ਦਿੰਦਾ, ਦੁੱਖ ਸੁੱਖ ਹੀ ਸੁਣਾ ਦਿੰਦਾ ਹੈ। ਹਏ।
ਐਕਸ਼ਨ ਚੈੱਕ ਕਰ, ਐਕਸ਼ਨ।